ਆਜੋ ਆਓ ਆਓ ਆਓ, ਕੋਈ ਗੱਲ ਨਹੀਂ ਬੜਾ ਟਾਈਮ ਸਾਡੇ ਕੋਲ।
ਜੋਸ਼ ਪ੍ਰਧਾਨ ਦਾ ਜੋਸ਼।
ਮੈਂ ਦਿੱਤੇ ਭੁੱਲੇ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਮੈਂ ਦੀ ਰਿਐਕਸ਼ਨ ਕਰਦੇ ਬਸ
ਲੜਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲਾਟੂ ਟਾਣਾ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲੁੱਟ ਕੇ ਖਾ ਗਏ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਲਓ ਜੀ ਸਤਿਕਾਰਯੋਗ ਹੁਣ ਸਾਡੇ ਪ੍ਰਧਾਨ ਜੀ ਤੁਹਾਨੂੰ ਚਾਨਣਾ ਪਾਣਗੇ।
ਚਲੋ ਆਓ ਜੀ ਜੀ ਕਰੋ ਜੀ ਸ਼ੁਰੂਆਤ।
ਸਾਰੇ ਮੇਰੇ ਜਿਹੜੇ ਸਾਥੀ ਤੇ ਪੁੱਜੇ ਨੇ ਉਹਨਾਂ ਦਾ ਧੰਨਵਾਦ, ਤੇ ਜਿਹੜੇ ਮੇਰੇ ਸਾਥੀ ਵੀਡੀਓ ਦੇਖ ਕੇ ਥੋੜਾ ਸਾਡੇ ਤੇ ਤਰਸ ਖਾ ਗਏ, ਜਿਨ੍ਹਾਂ ਨੇ ਛੁੱਟੀ ਨਹੀਂ ਭਰੀ, ਉਹਨਾਂ ਨੂੰ ਅਪੀਲ ਹੈ ਸਾਡੇ ਸਾਰਿਆਂ ਵੱਲੋਂ ਜਿੰਨੇ ਵੀ ਇੱਥੇ ਬੈਠੇ ਨੇ ਵੀ ਛੁੱਟੀ ਭਰ ਦਿਓ ਤੇ ਸੰਘਰਸ਼ ਸਾਡਾ ਸਾਥ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਏਗੀ। ਤੇ ਦੂਜੀ, ਜਿੱਦਾਂ ਮੇਰਾ ਇੱਕ ਸਾਥੀ ਹੁਣ ਇਹ 35400 ਦੀ ਗੱਲ ਕਰਕੇ ਗਿਆ ਆ, ਮੈਂ ਵੀ ਸਭ ਤੋਂ ਪਹਿਲੇ ਉਸੇ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਵੀ 35400 ਵਾਲਾ ਮਸਲਾ ਕੀ ਆ। ਇਹ 17 7 2020 ਚ ਇੱਕ ਨੋਟੀਫਿਕੇਸ਼ਨ ਆਉਂਦਾ ਆ, ਜਦੋਂ ਸਾਡੀ ਸਟੇਟ ਗਵਰਨਮੈਂਟ ਸੈਂਟਰ ਦੇ ਸਕੇਲ ਲਾਗੂ ਕਰ ਦਿੰਦੀ ਆ ਸਾਡੇ ਮੁਲਾਜ਼ਮਾਂ ਤੇ। ਹੁਣ ਹੁੰਦਾ ਕੀ ਆ ਵੀ ਇਹ ਤੇ ਇੱਕ ਪਾਲਿਸੀ ਹੋ ਗਈ ਗਵਰਨਮੈਂਟ ਦੀ ਆਪਣੀ ਜੇਬ ਬਚਾਉਣ ਦੀ, ਤੇ ਦੂਜੀ ਪਾਲਿਸੀ ਹੋ ਗਈ ਸਾਡੇ ਭਰਾਵਾਂ ਵਿੱਚ ਵਿੱਕ ਪਾਉਣ ਦੀ। ਹੁਣ ਇੱਕ ਏਐਲਐਮ ਦੀ ਬੇਸਿਕ ਆ ਜਿਹੜੀ 35400, ਹੁਣ ਜਿਹੜਾ ਦੂਜਾ ਏਐਲਐਮ ਜਿਹੜਾ 17 7 20 ਤੋਂ ਬਾਅਦ ਭਰਤੀ ਹੋਇਆ ਜਾਂ ਆਰਟੀਐਮ ਤੋਂ ਪ੍ਰਮੋਟ ਹੋਇਆ ਏਐਲਐਮ ਜਾਂ ਏਐਸਐਸ, ਉਹਨਾਂ ਨੂੰ ਕੀ ਕਰ ਰਹੇ ਆ? ਇਹ ਬੇਸਿਕ ਦੇ ਰਿਹਾ ਸੈਂਟਰ ਸਕੇਲ ਦੀ। ਜੇ ਸੈਂਟਰ ਸਕੇਲ ਦੀ ਬੇਸਿਕ ਦੇਣੀ ਹੈ ਤੇ ਫਿਰ ਪੂਰੀ ਤਰ੍ਹਾਂ ਸੈਂਟਰ ਦੇ ਸਕੇਲ ਦਿਓ, ਬੇਸਿਕ ਦਿਓ ਉਹਦਾ ਡੀਏ ਦਿਓ
ਕਾਲੀਆਂ ਭੇਡਾਂ ਮੁਰਦਾਬਾਦ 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 ਮੁਰਦਾਬਾਦ।
ਤੇ ਜੇ ਸੈਂਟਰ ਦੇ ਸਕੇਲ ਦੇਣੇ ਆ ਤੇ ਉਹਦੀ ਤਰ੍ਹਾਂ ਸਾਨੂੰ ਜਿਹੜਾ 5000 ਰੁਪਇਆ ਰਿਸਕ ਅਲਾਉਂਸ ਆ ਉਹ ਮਿਲਣਾ ਚਾਹੀਦਾ, ਉਹਦੀ ਤਰ੍ਹਾਂ ਸਾਨੂੰ ਡੀਏ ਮਿਲਣਾ ਚਾਹੀਦਾ, ਉਹਦੀ ਤਰ੍ਹਾਂ ਸਾਨੂੰ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ। ਠੀਕ ਹੈ ਜੀ। ਦੂਜੀ ਗੱਲ, ਸਾਨੂੰ 23500 ਦੇਤਾ, ਤੁਹਾਡੀਆਂ ਸਾਡੀਆਂ ਤਨਖਾਹਾਂ 15 15 20 20 ਹਜ਼ਾਰ ਰੁਪਇਆ ਇਸ ਟਾਈਮ ਅਸੀਂ ਘੱਟ ਲੈ ਰਹੇ ਆ। ਸਾਨੂੰ ਕਿਹੜੀਆਂ ਨੇ ਸਰਕਾਰੀ ਬੰਗਲੇ ਦੇਤੇ ਜਾਂ ਸਰਕਾਰੀ ਗੱਡੀਆਂ ਦੇਤੀਆਂ ਜਾਂ ਸਾਡੇ ਲਈ ਤੇਲ ਫ੍ਰੀ ਆ, ਰਾਸ਼ਨ ਫ੍ਰੀ ਆ, ਜਿਹੜਾ ਸਾਡੀਆਂ ਘੱਟ ਤਨਖਾਹਾਂ ਤੇ ਚੱਲ ਪੈਣਾ। ਆਪੇ ਟੇਬਲ ਤੇ ਹੱਥ ਮਾਰਦੇ ਜਿਹੜੇ ਐਮਐਲਏ ਮੰਤਰੀ ਹੈਗੇ ਆ ਤੇ 3 3 ਲੱਖ 4 4 ਲੱਖ ਤਨਖਾਹਾਂ ਕਰ ਲੈਂਦੇ ਆ। ਕੋਈ ਅਹ, ਮਤਲਬ ਕੋਈ ਨੋਟੀਫਿਕੇਸ਼ਨ ਕੋਈ ਕੁਛ ਨਹੀਂ, ਟੇਬਲ ਤੇ ਹੱਥ ਮਾਰਨਾ, ਪਾਸ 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 ਪਾਸ। ਸਾਡੇ ਇਸ ਬਾਰੇ ਕੋਈ ਗੱਲ ਨਹੀਂ ਹੋਈ। ਜਿਹੜਾ ਸੈਂਟਰ ਦਾ ਸਕੇਲ ਹੈ ਤਾਨਾਸ਼ਾਹੀ ਸਕੇਲ ਹੈ, ਇਹ ਮੁਲਾਜ਼ਮਾਂ ਨੂੰ ਵੰਡਣ ਵਾਲਾ ਸਕੇਲ ਆ ਵੀ ਜਿਹੜੇ 35400 ਵਾਲੇ ਆ ਉਹ ਇਹਦੇ ਹੱਕ 'ਚ ਨਾ ਬੋਲਣ, ਜਿਨ੍ਹਾਂ ਨੂੰ ਸਕੇਲ ਮਿਲ ਰਿਹਾ। ਇਸ ਟਾਈਮ ਕਾਫੀ ਸਾਡੇ ਬੰਦੇ ਹੈਗੇ ਆ ਜਿਨ੍ਹਾਂ ਨੂੰ ਸਕੇਲ ਮਿਲ ਗਿਆ ਦਾ, ਉਹ ਸਾਡੇ ਨਾਲ ਇਸ ਸੰਘਰਸ਼ 'ਚ ਸ਼ਾਮਿਲ ਨਹੀਂ ਹੋਏ ਤੇ ਵੀ ਸਾਨੂੰ ਮਿਲ ਗਿਆ ਤਾਂ ਅਸੀਂ ਕੀ ਲੈਣਾ ਹੈ। ਪਰ ਚਲੋ ਇਹ ਤੇ ਸਾਡੀ ਕੋਈ 1000 1500 2000 ਬੰਦੇ ਦੀ ਮੰਗ ਹੋਣੀ ਆ। ਇਸ ਤੋਂ ਇਲਾਵਾ ਵੱਡੀਆਂ ਮੰਗਾਂ ਜਿਹੜੀਆਂ ਅਫਸਰਸ਼ਾਹੀ ਮਤਲਬ ਸਾਡੇ ਮੁਲਾਜ਼ਮਾਂ ਤੇ ਜ਼ੋਰ ਮਾਰਦੀਆਂ, ਧੱਕਾ ਮਾਰਦੀਆਂ। ਚਾਰ ਚਾਰ ਪੰਜ ਪੰਜ ਬੰਦੇ ਹੁੰਦੇ ਜਿਹਨਾਂ ਨੂੰ 40 40 50 50 ਪਿੰਡ ਦਿੱਤੇ ਹੁੰਦੇ ਆ ਕੰਮ ਕਰਨ ਨੂੰ। ਇੱਕ ਬੰਦਾ 15 ਕਿਲੋਮੀਟਰ ਦੂਰ ਤੇ ਫਿਊਜ਼ ਲਾ ਰਿਹਾ, ਦੂਜੇ ਪਾਸੋਂ ਫੋਨ ਆਉਂਦਾ 25 ਕਿਲੋਮੀਟਰ ਬਾਅਦ ਵੀ ਸਾਡਾ ਜੰਪਰ ਉੱਡ ਗਿਆ, ਸਾਡਾ ਫਿਊਜ਼ ਉੱਡ ਗਿਆ।
ਕਾਲੀਆਂ ਭੇਡਾਂ ਮੁਰਦਾਬਾਦ।
ਤੇ
ਚੰਗਾ ਦੀ ਰਸਤਾ ਟਿੱਕਿਆਂ ਚ।
ਇੱਕ ਸਾਡਾ ਲਾਈਨਮੈਨ ਏਲਮ ਸਾਥੀ 15 ਕਿਲੋਮੀਟਰ ਤੇ ਕਿਤੇ ਕੰਮ ਕਰ ਰਿਹਾ, ਫਿਊਜ਼ ਲਾ ਰਿਹਾ, ਜੰਪਰ ਲਾ ਰਿਹਾ, 20 ਕਿਲੋਮੀਟਰ ਤੋਂ ਫੋਨ ਆ ਜਾਂਦਾ ਵੀ ਇੱਧਰ ਕੰਪਲੇਂਟ ਆ ਗਈ ਹੈ, ਜਾ ਕੇ ਠੀਕ ਕਰੋ। ਅੱਧਾ ਘੰਟਾ ਉੱਧਰ ਲਾਏਗਾ, ਅੱਧਾ ਘੰਟਾ ਜਾਣ ਚ ਲੱਗੇਗਾ, ਅੱਧਾ ਘੰਟਾ ਫਿਰ ਫਾਲਟ ਠੀਕ ਕਰਨ ਚ ਲੱਗੇਗਾ। ਟਾਈਮ ਲੱਗ ਜਾਂਦਾ। ਅਫਸਰਾਂ ਦੀ ਨਕੰਮੀ ਕਰਕੇ ਵੀ ਅਫਸਰ ਉੱਪਰ ਡਿਮਾਂਡ ਨਹੀਂ ਕਰਦੇ ਮੁਲਾਜ਼ਮਾਂ ਦੀ, ਤੇ ਕੰਪਲੇਂਟ ਜਦੋਂ ਹੁੰਦੀ ਹੈ ਤੇ ਅਫਸਰ ਫਿਰ ਮੁਲਾਜ਼ਮਾਂ ਨੂੰ ਦਬਕਾ ਮਾਰਦੇ, ਤੁਸੀਂ ਕੰਮ ਕਰੋ। ਕੰਮ ਕਿੱਦਾਂ ਕਰੋ? ਚਾਰ ਬੰਦੇ 40 40 ਪਿੰਡ, ਕਿਸੇ ਦਾ ਮੀਟਰ ਪੁੱਟਣਾ, ਕਿਸੇ ਦਾ ਮੀਟਰ ਲਾਣਾ, ਕੋਈ ਡਿਫਾਲਟਿੰਗ ਤੇ ਜਾਣਾ, ਕਿਤੇ ਚੈਕਿੰਗ ਤੇ ਜਾਣਾ, ਕਿਤੇ ਜੰਪਰ ਉੱਡ ਗਿਆ, ਕਿਤੇ ਫਿਊਜ਼ ਉੱਡ ਗਿਆ, ਕਿਤੇ ਟਰਾਂਸਫਾਰਮ ਬਦਲੀ ਕਰਨਾ, ਤੇ ਚਾਰ ਬੰਦੇ 40 40 ਪਿੰਡ ਕਿੱਦਾਂ ਸਾਂਭਣ? ਇਹ ਸਭ ਤੋਂ ਵੱਡੀ ਨ- ਨਾਕਾਮਯਾਬੀ ਹੈਗੀ ਹੈ ਸਾਡੀ ਅਫਸਰਸ਼ਾਹੀ ਦੀ। ਇਹ ਕਹਿੰਦਾ ਹੋਇਆ ਮੈਂ ਨਾਰੇ ਲਾਣਾ ਚਾਹਨਾ, ਅਫਸਰਸ਼ਾਹੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੇ ਸਕੇਲ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸੈਂਟਰ ਸਕੇਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਧੰਨਵਾਦ ਸਾਥੀਓ।